ਲੈ ਗਿਆ, ਲੈ ਗਿਆ, ਲੈ ਗਿਆ। ਇੱਕ ਪਤੀ ਆਪਣੀ ਪਤਨੀ ਦੇ ਨਾਲ ਸੰਬੰਧਾਂ ਦੇ ਸ਼ੱਕ 'ਚ ਇੱਕ ਮੁੰਡੇ ਨੂੰ ਆਪਣੇ ਘਰ ਬੁਲਾ ਕੇ ਆਪਣੇ ਬੈੱਡਰੂਮ 'ਚ ਲੈ ਗਿਆ। ਇਸ ਤੋਂ ਬਾਅਦ ਇਸ ਬੈੱਡਰੂਮ 'ਚ ਜੋ ਕੁਝ ਹੋਇਆ, ਬਾਹਰ ਬੈਠੇ ਮੁੰਡੇ ਦੇ ਭਰਾਵਾਂ ਦੇ ਵੀ ਹੋਸ਼ ਉੱਡ ਗਏ, ਕਿਉਂਕਿ ਬੈੱਡਰੂਮ 'ਚੋਂ ਐਸੀਆਂ ਆਵਾਜ਼ਾਂ ਆਈਆਂ ਜਿਸ ਨੇ ਉਹਨਾਂ ਦੇ ਹੋਸ਼ ਉਡਾਤੇ। ਆਖਿਰਕਾਰ ਅਜਿਹਾ ਕੀ ਹੋਇਆ? ਕਿਉਂਕਿ ਆਵਾਜ਼ਾਂ ਜਿਸ ਦੇ ਵੀ ਕੰਨਾਂ 'ਚ ਪਈਆਂ, ਉਹ ਦੰਗ ਰਹਿ ਗਿਆ। ਮੌਕੇ ਤੇ ਪੁਲਿਸ ਬੁਲਾ ਲਈ ਗਈ। ਸਾਰੇ ਪਾਸੇ ਪੁਲਿਸ ਹੀ ਪੁਲਿਸ ਹੋ ਗਈ, ਅਫਸਰਾਂ ਦੀਆਂ ਗੱਡੀਆਂ ਆ ਗਈਆਂ, ਕਿਉਂਕਿ ਇੱਕ ਸ਼ਖਸ ਨੇ ਕਰਤਾ ਅਜਿਹਾ ਕੰਮ ਜਿਸ ਨੇ ਪੂਰੇ ਪਿੰਡ ਦੇ ਵਿੱਚ ਸਨਸਨੀ ਫੈਲਾ ਦਿੱਤੀ। ਆਓ ਤੁਹਾਨੂੰ ਦੱਸਦੇ ਹਾਂ ਕਿ ਆਖਰਕਾਰ ਪੂਰਾ ਮਾਮਲਾ ਕੀ ਹੈ।
ਸਾਰਾ ਕੁਝ ਲਓ ਆਪ ਠੀਕ ਹੈ।
ਥੋੜਾ ਬੈਕ ਕਰੀਏ ਯਾਰ।
ਇਹ ਨੱਟ ਜਿਹਾ ਵੈਸੇ ਹੀ।
ਦਰਅਸਲ ਇਸ ਘਰ ਦੇ ਮਾਲਕ ਨੂੰ ਸ਼ੱਕ ਸੀ ਕਿ ਉਸ ਦੀ ਪਤਨੀ ਦੇ ਇੱਕ ਨੌਜਵਾਨ ਦੇ ਨਾਲ ਰਿਸ਼ਤੇ ਕਾਇਮ ਹੋ ਗਏ ਨੇ। ਇਸੇ ਸ਼ੱਕ ਦੇ ਵਿੱਚ ਉਸਨੇ ਉਸ ਮੁੰਡੇ ਨੂੰ ਆਪਣੇ ਘਰੇ ਬੁਲਾ ਲਿਆ। ਮੁੰਡਾ ਆਪਣੇ ਭਰਾ ਲੈ ਆਇਆ ਨਾਲ, ਤੇ ਜਦੋਂ ਉਹ ਉਹਨਾਂ ਦੇ ਘਰ ਪਹੁੰਚਿਆ ਤੇ ਇਸ ਸ਼ਖਸ ਨੇ ਉਸਦੇ ਭਰਾ ਬਾਹਰ ਬਿਠਾਤੇ ਤੇ ਇਸ ਨੂੰ ਆਪਣੇ ਬੈੱਡਰੂਮ 'ਚ ਲੈ ਗਿਆ। ਕੁਝ ਪਲ ਬੀਤੇ ਸੀ ਕਿ ਜ਼ੋਰਦਾਰ ਆਵਾਜ਼ਾਂ ਆਈਆਂ, ਯਾਨੀ ਕਿ ਗੋਲੀ ਚੱਲਣ ਦੀਆਂ ਆਵਾਜ਼ਾਂ, ਤੇ ਨਾਲ ਹੀ ਉਹ ਨੌਜਵਾਨ ਸਦਾ ਲਈ ਖਾਮੋਸ਼ ਹੋ ਗਿਆ ਜਿਸ ਨੂੰ ਉਸਨੇ ਆਪਣੇ ਘਰ ਬੁਲਾਇਆ ਸੀ। ਯਾਨੀ ਕਿ ਆਪਣੀ ਪਤਨੀ ਦੇ ਨਾਲ ਸੰਬੰਧਾਂ ਦੇ ਸ਼ੱਕ 'ਚ ਉਸਨੇ ਉਸ ਨੌਜਵਾਨ ਦਾ ਕਤਲ ਕਰ ਦਿੱਤਾ। ਇਹ ਕਤਲ ਉਸਨੇ ਆਪਣੀ ਰਾਈਫਲ ਦੇ ਨਾਲ ਕੀਤਾ। ਸੋ ਇਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚ ਗਈ ਤੇ ਅਗਲੀ ਪੜਤਾਲ ਸ਼ੁਰੂ ਕਰ ਦਿੱਤੀ। ਆਓ ਤੁਸੀਂ ਆਪੇ ਸੁਣ ਲਓ ਪੁਲਿਸ ਅਫਸਰਾਂ ਦੀ ਜ਼ੁਬਾਨੀ ਕਿ ਆਖਰਕਾਰ ਕੀ ਹੈ ਮਾਮਲਾ। DAINIKMAIL Punjabi TV ਲਈ ਸੁਖਚੈਨ singh ਦੀ ਰਿਪੋਰਟ।
ਬੀਤੀ ਰਾਤ ਜ਼ਿਲ੍ਹਾ ਫਿਰੋਜ਼ਪੁਰ ਦੇ ਥਾਣਾ ਮੱਲਾਂ ਵਾਲੇ ਦੇ ਅੰਤਰਗਤ ਪੈਂਦੇ ਪਿੰਡ ਬਸਤੀ ਦੁੱਲਾ singh ਵਾਲੀ ਵਿਖੇ ਸਤਨਾਮ singh ਸਨ ਆਫ ਬਲਦੇਵ singh ਵਾਸੀ ਕਮਾਲਾ ਪਿੱਡੂ ਤੇ ਸਤਨਾਮ singh ਦਾ ਜਿਹੜਾ ਹੈ ਬਖਸ਼ੀਸ਼ singh, ਬਚਿੱਤਰ singh ਬਚਿੱਤਰ singh ਸਨ ਆਫ ਸਲਵਿੰਦਰ singh ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਉਹਦੇ ਸਬੰਧ ਦੇ ਵਿੱਚ ਅਸੀਂ ਜੋ ਮਦਈ ਲਿਖਾ ਰਹੇ ਉਹਨਾਂ ਦਾ ਬਿਆਨ ਲਿਖ ਉਪਰੰਤ ਜਿਹੜੀ ਆ ਕਾਨੂੰਨੀ ਕਾਰਵਾਈ ਕਰਾਂਗੇ।
ਕੀ ਵਜ੍ਹਾ ਰੰਜਿਸ਼ ਕੀ ਸੀ?
ਮਦਈ ਜੋ ਲਿਖਾਉਣਗੇ ਉਹੀ ਹੈ। ਫਿਲਹਾਲ ਜਿਹੜੇ ਮੁੱਢਲੇ ਤੌਰ ਤੇ ਤੇ ਕੋਈ ਮਤਲਬ ਨਜਾਇਜ਼ ਸਬੰਧਾਂ ਦੀ ਜਿਹੜੀ ਗੱਲ ਉਹ ਸਾਹਮਣੇ ਆ ਰਹੀ ਹੈ, ਬਾਕੀ ਲਿਖਾਉਣ ਤੋਂ ਪਤਾ ਲੱਗੂਗਾ ਕੀ।
ਸਰ, ਇਹ ਕਤਲ ਕਿਸ ਚੀਜ਼ ਨਾਲ ਹੋਇਆ ਜੀ?
ਤਿੰਨ ਸੌ ਪੰਦਰਾਂ ਬੋਰ ਦੀ ਰਾਈਫਲ ਦੇ ਨਾਲ ਫਾਇਰ ਮਾਰ ਕੇ ਕਤਲ।